Ready, start. ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਮਈ 2014 ਨੂੰ ਕੌਮੀ ਜਮਹੂਰੀ ਗੱਠਜੋੜ ਦੀ ਸਰਕਾਰ ਬਣੀ ਸੀ। ਇਸ ਵਿੱਚ ਪ੍ਰਤੀਨਿਧਤਾ ਦੇ ਹਿਸਾਬ ਨਾਲ ਭਾਜਪਾ ਦਾ ਪੱਲੜਾ ਭਾਰੀ ਸੀ। ਡੰਡੀ। ਉਸ ਤੋਂ ਬਾਅਦ ਸਾਲ 2019 ਵਿੱਚ ਬਣੀ ਸਰਕਾਰ ਵਿੱਚ ਭਾਜਪਾ ਦੀ ਪ੍ਰਤੀਨਿਧਤਾ ਕੁਝ ਘਟੀ ਸੀ, ਪਰ 2024 ਵਿੱਚ ਤੀਸਰੀ ਵਾਰ ਹੋਂਦ ਵਿੱਚ ਆਈ ਸਰਕਾਰ ਵਿੱਚ ਭਾਜਪਾ ਆਪਣੇ ਤੌਰ 'ਤੇ ਬਹੁਮਤ ਪ੍ਰਾਪਤ ਨਹੀਂ ਸੀ ਕਰ ਸਕੀ। ਡੰਡੀ। ਇਸ ਲਈ ਉਸ ਨੂੰ ਸਰਕਾਰ ਬਣਾਉਣ ਲਈ ਦੂਸਰੀਆਂ ਭਾਈਵਾਲ ਪਾਰਟੀਆਂ ਦਾ ਸਹਾਰਾ ਲੈਣਾ ਪਿਆ ਸੀ, ਪਰ ਸੱਤਾ ਵਿੱਚ ਨਰਿੰਦਰ ਮੋਦੀ ਦਾ ਇਹ ਸਫ਼ਰ ਨਿਰੰਤਰ ਜਾਰੀ ਹੈ। ਡੰਡੀ। ਇਸ ਨੇ 11 ਸਾਲ ਪੂਰੇ ਕਰ ਲਏ ਹਨ। ਡੰਡੀ। ਭਾਰਤ ਵਰਗੇ ਪੁਰਾਤਨ ਅਤੇ ਵੱਡੇ ਦੇਸ਼ ਵਿੱਚ 11 ਸਾਲ ਦਾ ਸਮਾਂ ਚਾਹੇ ਬਹੁਤ ਜ਼ਿਆਦਾ ਨਹੀਂ ਮੰਨਿਆ ਜਾ ਸਕਦਾ, ਪਰ ਨਿੱਤ ਦਿਨ ਵਾਪਰਦੇ ਕੌਮੀ ਅਤੇ ਕੌਮਾਂਤਰੀ ਘਟਨਾ ਚੱਕਰਾਂ ਕਰਕੇ ਕਿਸੇ ਵੀ ਸਰਕਾਰ ਸਾਹਮਣੇ ਸਮੇਂ-ਸਮੇਂ ਵੱਡੀਆਂ ਤੋਂ ਵੱਡੀਆਂ ਚੁਣੌਤੀਆਂ ਜ਼ਰੂਰ ਖੜ੍ਹੀਆਂ ਹੁੰਦੀਆਂ ਰਹਿੰਦੀਆਂ ਹਨ। ਡੰਡੀ। ਬਹੁਤ ਸਾਰੇ ਅਜਿਹੇ ਮਸਲੇ ਵੀ ਦੇਸ਼ ਦੇ ਸਫ਼ਰ ਦੇ ਨਾਲੋਂ ਨਾਲ ਤੁਰੇ ਆਉਂਦੇ ਰਹਿੰਦੇ ਹਨ, ਜੋ ਲਗਾਤਾਰ ਵੱਡੇ ਧਿਆਨ ਦੀ ਮੰਗ ਕਰਦੇ ਹਨ। ਡੰਡੀ। ਪਿਛਲੇ 11 ਸਾਲ ਤੋਂ ਸ੍ਰੀ ਨਰਿੰਦਰ ਮੋਦੀ ਦੀ ਤੂਤੀ ਬੋਲਦੀ ਰਹੀ ਹੈ। ਡੰਡੀ। ਉਹਨਾਂ ਦੀ ਆਵਾਜ਼ ਨੂੰ ਧਿਆਨ ਨਾਲ ਸੁਣਿਆ ਜਾਂਦਾ ਰਿਹਾ ਹੈ ਅਤੇ ਉਹਨਾਂ ਦੀਆਂ ਨੀਤੀਆਂ ਵਿੱਚੋਂ ਨੁਕਸ ਵੀ ਕੱਢੇ ਜਾਂਦੇ ਰਹੇ ਹਨ। ਡੰਡੀ। ਜੇਕਰ ਇਸ ਸਮੇਂ ਦਾ ਲੇਖਾ ਜੋਖਾ ਕਰਨਾ ਹੋਵੇ ਤਾਂ ਸਿੱਕੇ ਦੇ ਦੋਵੇਂ ਪਾਸੇ ਹੀ ਨਜ਼ਰ ਆਉਂਦੇ ਹਨ। ਡੰਡੀ। ਜੇਕਰ ਸਰਕਾਰ ਹਰ ਪੱਖੋਂ ਵਿਕਾਸ ਦੀ ਗੱਲ ਕਰਦੀ ਹੈ ਤਾਂ ਇਸ ਦੇ ਨਾਲ ਹੀ ਗੁਰਬਤ ਅਤੇ ਬੇਰੁਜ਼ਗਾਰੀ ਦੇ ਵੱਡੇ ਦ੍ਰਿਸ਼ ਵੀ ਸਾਹਮਣੇ ਆ ਜਾਂਦੇ ਹਨ। ਡੰਡੀ। ਜੇਕਰ ਸਰਕਾਰ ਦਾ ਸਬਕਾ ਸਾਥ ਅਤੇ ਸਬਕਾ ਵਿਕਾਸ ਦੀ ਗੱਲ ਕਰਦੀ ਹੈ ਤਾਂ ਸਮੇਂ ਵਿੱਚ ਉੱਠੀਆਂ ਫਿਰਕੂ ਆਵਾਜ਼ਾਂ ਵੀ ਕੰਨ ਪਾੜਵੀਆਂ ਹੋ ਜਾਂਦੀਆਂ ਹਨ। ਡੰਡੀ। ਭਾਵੇਂ ਸਰਕਾਰ ਸਭ ਨੂੰ ਜੋੜਨ ਦੇ ਦਾਅਵੇ ਕਰਦੀ ਰਹੀ ਹੈ, ਪਰ ਇਸ ਸਮੇਂ ਵੱਖ-ਵੱਖ ਭਾਈਚਾਰਿਆਂ ਵਿੱਚ ਵੱਧਦੇ ਫਾਸਲੇ ਅਜਿਹੇ ਦਾਅਵਿਆਂ ਦੀ ਅਹਿਮੀਅਤ ਨੂੰ ਘਟਾਉਂਦੇ ਵੀ ਨਜ਼ਰ ਆਉਂਦੇ ਹਨ। ਡੰਡੀ। ਕੌਮਾਂਤਰੀ ਪੱਧਰ 'ਤੇ ਭਾਰਤ ਨੇ ਇਸ ਸਮੇਂ ਵਿੱਚ ਵੱਡੀ ਭੱਲ ਖੱਟੀ ਹੈ, ਪਰ ਚੀਨ, ਪਾਕਿਸਤਾਨ ਅਤੇ ਕੁਝ ਹੋਰ ਮੁਲਕ ਇਸ ਦੇ ਪੂਰੇ ਵਿਰੋਧ ਵਿੱਚ ਖੜ੍ਹੇ ਦਿਖਾਈ ਦਿੰਦੇ ਰਹੇ ਹਨ। ਡੰਡੀ। ਇਹਨਾਂ ਸਭ ਨਾਲ ਨਿਪਟ ਸਕਣਾ ਵੀ ਆਪਣੇ ਆਪ ਵਿੱਚ ਇੱਕ ਵੱਡੀ ਚੁਣੌਤੀ ਰਹੀ ਹੈ। ਡੰਡੀ। ਮੋਦੀ ਸਰਕਾਰ ਨੇ ਸਾਲ 2016-17 ਵਿੱਚ ਐਲਾਨੀ ਨੋਟਬੰਦੀ, ਡੀਮੋਨੇਟਾਈਜ਼ੇਸ਼ਨ ਦਾ ਮੁੱਢਲਾ ਆਧਾਰ ਦੇਸ਼ ਵਿੱਚੋਂ ਕਾਲੇ ਧਨ ਨੂੰ ਖਤਮ ਕਰਨ ਦਾ ਬਣਾਇਆ ਸੀ, ਪਰ ਇਸ ਵੱਡੀ ਕਵਾਇਦ ਵਿੱਚੋਂ ਕੀ ਠੋਸ ਨਤੀਜੇ ਕੱਢੇ ਜਾ ਸਕੇ ਹਨ, ਇਸ ਗੱਲ ਦੇ ਸਪੱਸ਼ਟ ਅਤੇ ਪੁਖਤਾ ਸਬੂਤ ਸਰਕਾਰ ਪੇਸ਼ ਨਹੀਂ ਕਰ ਸਕੀ। ਡੰਡੀ। ਇਸ ਨੇ ਇੱਕ ਵਾਰ ਤਾਂ ਦੇਸ਼ ਦੇ ਸਮੁੱਚੇ ਆਰਥਿਕ ਢਾਂਚੇ ਨੂੰ ਇਸ ਕਦਰ ਹਿਲਾ ਦਿੱਤਾ ਸੀ ਕਿ ਉਸ ਨੂੰ ਮੁੜ ਸੰਭਾਲਦਿਆਂ ਲੰਬਾ ਸਮਾਂ ਲੱਗ ਗਿਆ। ਡੰਡੀ। ਇਸ ਨੇ ਦੇਸ਼ ਵਿੱਚ ਬੇਰੁਜ਼ਗਾਰਾਂ ਦੀ ਗਿਣਤੀ ਨੂੰ ਹੋਰ ਵਧਾ ਦਿੱਤਾ ਸੀ। ਡੰਡੀ। ਇਸੇ ਹੀ ਤਰ੍ਹਾਂ ਸਾਲ 2020 ਤੋਂ 2022 ਤੱਕ ਕੋਵਿਡ ਦੀ ਮਹਾਂਮਾਰੀ ਨੇ ਹੋਰਾਂ ਦੇਸ਼ਾਂ ਵਾਂਗ ਭਾਰਤ ਅੰਦਰ ਵੀ ਵੱਡੀ ਉਥਲ-ਪੁਥਲ ਪੈਦਾ ਕਰ ਦਿੱਤੀ ਸੀ। ਚਾਹੇ ਮੋਦੀ ਸਰਕਾਰ ਨੇ ਇਸ ਮਹਾਂਮਾਰੀ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਦੇਸ਼ ਨੂੰ ਇਸ ਵਿੱਚੋਂ ਕੱਢਣ ਵਿੱਚ ਉਹ ਵੱਡੀ ਹੱਦ ਤੱਕ ਸਫਲ ਵੀ ਹੋਈ। ਡੰਡੀ। ਪਰ ਇਸ ਨਾਲ ਵੀ ਲੰਮੇ ਸਮੇਂ ਤੱਕ ਬਹੁਤੀ ਆਰਥਿਕ ਸਰਗਰਮੀ ਪ੍ਰਭਾਵਿਤ ਹੋਣ ਕਾਰਨ ਲੋੜਵੰਦਾਂ ਦੀ ਗਿਣਤੀ ਹੋਰ ਵੀ ਵਧ ਗਈ। ਡੰਡੀ। ਦੇਸ਼ ਦੀ ਆਰਥਿਕਤਾ ਇੱਕ ਵਾਰ ਫਿਰ ਤੋਂ ਥਰਥਰਾ ਗਈ ਸੀ ਅਤੇ ਇਸ ਮਹਾਂਮਾਰੀ ਨੇ ਵੀ ਬੇਰੁਜ਼ਗਾਰਾਂ ਦੀ ਗਿਣਤੀ ਵਿੱਚ ਹੋਰ ਵਾਧਾ ਕਰ ਦਿੱਤਾ ਸੀ। ਡੰਡੀ। ਚਾਹੇ ਸਰਕਾਰ ਇਸ ਅਰਸੇ ਵਿੱਚ ਦੇਸ਼ ਵਿੱਚ ਕੁਝ ਕਰੋੜ ਨੌਕਰੀਆਂ ਦੇ ਮੌਕੇ ਪੈਦਾ ਕਰਨ ਦਾ ਦਾਅਵਾ ਕਰਦੀ ਹੈ, ਪਰ ਜਿਸ ਤਰ੍ਹਾਂ ਇਸ ਦੇਸ਼ ਦੀ ਆਬਾਦੀ ਬੇਲਗਾਮ ਵਧੀ ਹੋਈ ਤੁਰੀ ਜਾ ਰਹੀ ਹੈ ਅਤੇ ਸਰਕਾਰ ਇਸ ਆਬਾਦੀ ਨੂੰ ਘਟਾਉਣ ਜਾਂ ਸੀਮਤ ਕਰਨ ਲਈ ਪਿਛਲੇ ਦਹਾਕੇ ਵਿੱਚ ਕੋਈ ਪ੍ਰਭਾਵਸ਼ਾਲੀ ਅਤੇ ਨਤੀਜਾਕੁੰਨ ਕਦਮ ਉਠਾਉਣ ਵਿੱਚ ਅਸਮਰੱਥ ਰਹੀ ਹੈ, ਉਸ ਕਾਰਨ ਦੇਸ਼ ਵਿੱਚ ਹਰ ਸਾਲ 2 ਕਰੋੜ ਨੌਕਰੀਆਂ ਪੈਦਾ ਕਰਨ ਦੇ ਦਾਅਵੇ ਦਮ ਤੋੜ ਗਏ ਜਾਪਦੇ ਹਨ ਡੰਡੀ। ਬੇਰੁਜ਼ਗਾਰੀ ਦੇ ਠੀਕ ਅੰਕੜੇ ਕਦੇ ਵੀ ਸਾਹਮਣੇ ਨਹੀਂ ਲਿਆਂਦੇ ਗਏ, ਪਰ ਇਹਨਾਂ ਦੇ ਵਧਦੇ ਭਾਰ ਨੂੰ ਹੁਣ ਬੁਰੀ ਤਰ੍ਹਾਂ ਮਹਿਸੂਸ ਕੀਤਾ ਜਾਣ ਲੱਗਾ ਹੈ ਡੰਡੀ। ਜੇਕਰ ਸਰਕਾਰ ਕਰੋੜਾਂ ਨੌਕਰੀਆਂ ਦੇਣ ਦਾ ਦਾਅਵਾ ਕਰਦੀ ਹੈ, ਤਾਂ ਕਰੋੜਾਂ ਹੀ ਬੇਰੁਜ਼ਗਾਰਾਂ ਦੀ ਹਰ ਸਾਲ ਵਧਦੀ ਗਿਣਤੀ ਨੂੰ ਸੰਭਾਲ ਸਕਣ ਵਿੱਚ ਇਹ ਅਸਮਰੱਥ ਹੁੰਦੀ ਵੀ ਜਾਪਣ ਲੱਗੀ ਹੈ ਡੰਡੀ। ਬਿਨਾਂ ਸ਼ੱਕ ਮੋਦੀ ਸਰਕਾਰ ਦੀ 11 ਸਾਲਾਂ ਹੀ ਸੱਤਾ ਦੌਰਾਨ ਦੇਸ਼ ਦੇ ਮੁੱਢਲੇ ਢਾਂਚੇ ਵਿੱਚ ਵੱਡੇ ਬਦਲਾਅ ਦੇਖਣ ਨੂੰ ਮਿਲੇ ਹਨ ਡੰਡੀ।